ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾਂ ਅੱਡੇ ਤੇ ਤਾਰੋ। ਇੱਧਰ ਕਰ ਮੂੰਹ, ਬੋਲ, ਗੱਲ ਕਰ। ਹੁਣ ਕੱਢ ਗਾਲ, ਕਿਵੇਂ ਕੱਢੇਗਾ? ਤੂੰ ਗਾਲਾਂ ਕੱਢ ਰਿਹਾ ਸਾਨੂੰ, ਤੂੰ ਗਾਲਾਂ ਕੱਢ ਰਿਹਾ ਸਾਨੂੰ। ਬਾਈ ਜੀ, ਸਾਨੂੰ ਗਾਲਾਂ ਕੱਢ ਰਿਹਾ, ਕਹਿੰਦਾ ਬਿਨਾਂ ਅੱਡੇ ਤੇ ਤਾਰੋ ਮੈਨੂੰ। ਟਿਕਟ ਲੱਤੀ ਆ ਬਹਾਦਰਗੜ੍ਹ ਦੀ ਇਹਨੇ।
ਇਹ ਪਟਿਆਲੇ ਟਿਕਟ ਬੋਲ।
ਫਿਰ ਪਟਿਆਲੇ ਟਿਕਟ ਅੱਡੇ ਤੇ ਤਾਰਾਂਗੇ ਫਿਰ ਤੈਨੂੰ, ਅੱਡੇ ਤੇ ਤਾਰਾਂਗੇ ਤੈਨੂੰ, ਬਿਨਾਂ ਅੱਡੇ ਥੋੜੀ ਤਾਰ ਦਾਂਗੇ ਫਿਰ।
ਟਿਕਟ ਪਟਿਆਲੇ
ਬਿਨਾਂ ਅੱਡੇ ਥੋੜੀ ਤਾਰ ਦਾਂਗੇ ਤੈਨੂੰ।
ਮੈਂ ਬੜੇ ਪਿਆਰ ਪਿਆਰ ਨਾਲ।
ਨਹੀਂ, ਪਿਆਰ ਨਾਲ ਕੀ ਗੱਲ ਆ ਯਾਰ ਫਿਰ?
ਤੈਨੂੰ ਮੈਂ ਪਹਿਲਾਂ ਮੈਂ ਵੀ
ਬਿਨਾਂ ਅੱਡੇ ਤੇ ਘਰੇ ਛੱਡੇ ਜੀ ਤੈਨੂੰ? ਨਹੀਂ, ਘਰੇ ਛੱਡ ਗਏ ਜੀ ਤੈਨੂੰ?
ਚੱਲ ਆ ਸੁਣੀ ਚੱਲ।
ਤੈਨੂੰ ਓਏ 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 ਕੀ ਗੱਲ ਆ?
ਕੋਈ ਨਾ ਬਾਈ, ਕੋਈ ਨਾ ਯਾਰ, ਆਪ ਹੀ। ਵੀਰ ਜੀ, ਕੀ ਗੱਲਬਾਤ ਹੋ ਗਈ ਸੀ? ਵੀਡੀਓ ਵਾਇਰਲ ਹੋ ਰਹੀ ਹੈ, ਕੀ ਕਹਾ ਸੁਣੀ ਹੋ ਗਈ ਸੀ ਉਹਦੇ ਨਾਲ?
ਵੀਰ ਜੀ, ਸਾਨੂੰ ਉਹ ਉਹ ਇਹ ਕਰਕੇ ਬੋਲੇ, ਕਹਿੰਦੇ ਵੀ ਮੈਨੂੰ ਬਿਨਾਂ ਅੱਡੇ ਤੇ ਤਾਰੋ। ਬਹਾਦਰਗੜ੍ਹ ਸਟਾਪੇਜ ਤੇ ਗੱਡੀ ਰੁਕੇ ਜੀ ਆ, ਉੱਥੇ ਉਤਰੇ ਨਹੀਂ। ਅੱਗੇ ਆ ਕੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਦੇ ਔਨ ਰੋਡ ਤੇ ਗੱਡੀ ਆਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਗੱਡੀ।
ਅੱਛਾ।
ਮੈਂ ਕਿਹਾ ਬਾਈ ਜੀ, ਸਟਾਪੇਜ ਤੇ ਤਾਰਾਂਗੇ, ਅਗਲੇ ਸਟਾਪੇਜ ਤੇ ਤਾਰਾਂਗੇ ਤੁਹਾਨੂੰ। ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ, ਸਾਡੇ ਨਾਲ ਬਦਤਮੀਜ਼ੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ।
ਜੀ। ਭੱਦੀ ਸ਼ਬਦਾਵਲੀ ਵਰਤੀ?
ਹਾਂਜੀ ਹਾਂਜੀ, ਬਹੁਤ
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅ, ਦਿਨ ਰਾਤ ਸੇਵਾ ਨਿਭਾਉਂਦੇ ਤੇ ਸਵਾਰੀਆਂ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਤਾਂ ਸਰ ਦੇਖੋ, ਸਾਰਾ ਦਿਨ ਅਸੀਂ ਸੇਵਾ ਕਰੀਦੀ ਹੈ, ਜਦੋਂ ਇਹ ਇਦਾਂ ਦੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ, ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਜੀ, ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਿਆ ਜਾਂਦਾ ਜੀ।
ਹੂੰ ਹੂੰ
ਬਿਨਾਂ ਵਜ੍ਹਾ ਤੋਂ ਕੋਈ ਗੱਲ ਵੀ ਨਹੀਂ ਹੈਗੀ ਜੀ। ਬਿਨਾਂ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ। ਤੇ ਆਪਾਂ ਸਪੀਡ ਤੇ ਗੱਡੀ ਆ ਰਹੀ ਹੈ ਜੀ, ਅਗਰ ਅਸੀਂ ਔਨ ਰੋਡ ਤੇ ਗੱਡੀ ਰੋਕਦੇ, ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜਿਵੇਂ ਉਹ ਜਿੱਦ ਕਰ ਰਹੇ ਸੀ ਮੈਨੂੰ ਉਤਾਰੋ, ਜੇ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ।
ਹਾਦਸਾ ਵੀ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ ਫਿਰ?
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ, ਡਰਾਈਵਰ ਬਾਈ ਨੂੰ ਅ, ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ?
ਵੀਰ ਜੀ, ਇਹ ਜੇ ਦੇਖਿਆ ਜਾਵੇ ਨਾ, ਬਹੁਤ ਗਲਤ ਆ। ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾ- ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅਨਸਰ ਗਲਤ ਹਰਕਤ ਕਰਦਾ।
ਹੂੰ।
ਪਤਾ ਕੀ ਹੈ ਜੀ, ਬਹੁਤ ਗਲਤ ਹਰਕਤ ਕੀਤੀ ਆ ਉਹਨੇ, ਡਰਾਈਵਰ ਦੀ ਟਾਕੀ ਖੋਲ ਕੇ ਉਹਦੇ ਗਲਾਮੇ ਨੂੰ ਹੱਥ ਪਾਇਆ ਜਦੋਂ ਉਹਨੂੰ ਰੋਕਿਆ ਗਿਆ, ਉਹ ਬਹੁਤ ਕੁਝ ਬੋਲ ਕੇ ਗਿਆ।
ਜੀ।
ਤਾਂ ਇਸ ਲਈ ਬੇਨਤੀ ਹੈ ਵੀ ਅ, ਸਰਕਾਰ ਥੋੜੀ ਜਿਹੀ ਸਖਤ ਕਾਰਵਾਈ ਦੀ ਮੰਗ ਕਰਦੇ ਆ ਜੀ ਅਸੀਂ, ਸਖਤ ਹੋਣੀ ਚਾਹੀਦੀ ਹੈ ਸਰਕਾਰ।
ਕਾਰਵਾਈ ਹੋਣੀ ਚਾਹੀਦੀ ਹੈ।